ਜਦੋਂ ਲੱਗੇ ਕਿ ਸਾਰੇ ਰਸਤੇ ਬੰਦ ਹੋ ਗਏ ਆ, ਕੁਛ ਵੀ ਸਮਝ ਨਾ ਆਉਂਦਾ ਹੋਵੇ ਅੱਗੇ ਦਾ, ਉਦੋਂ ਇੱਕੋ ਹੀ ਰਸਤੇ ਤੇ ਜਾਣਾ, ਉਹ ਰਸਤਾ ਹੈਗਾ ਤੁਹਾਡੇ ਭਗਵਾਨ ਦਾ। ਮੈਂ ਕਹਿੰਦਾ ਜੀ, ਕਿਸੇ ਨੂੰ ਕੁਛ ਦੱਸਣ ਦੀ ਲੋੜ ਨਹੀਂ ਗੀ ਤੁਹਾਨੂੰ। ਹਰ ਕਿਸੇ ਨੂੰ ਜਾ ਕੇ ਆਪਣੀਆਂ ਪ੍ਰੋਬਲਮਾਂ ਨਾ ਦੱਸੀ ਜੋ। ਤੁਹਾਨੂੰ ਪਤਾ ਕੀ ਲੱਗਦਾ ਕਿ ਸ਼ਾਇਦ ਮੇਰਾ ਕੋਈ ਦੁੱਖ ਸੁਣ ਕੇ ਕੋਈ ਮਦਦ ਕਰੇਗਾ ਮੇਰੀ, ਪਰ ਇਹ ਜਿਹੜਾ ਸਮਾਂ ਚੱਲਦਾ ਪਿਆ ਨਾ, ਮਦਦ ਕਿਸੇ ਨੇ ਨਹੀਂ ਜੇ ਕਰਨੀ। ਕਿਸੇ ਨੂੰ ਜੇ ਤੁਸੀਂ ਗਲਤੀ ਨਾਲ ਦੁੱਖ ਸੁਣਾਤਾ, ਆਪਣੀ ਪੀੜਾ ਦੱਸਤੀ, ਆਪਣੀ ਪਰੇਸ਼ਾਨੀ ਦੱਸਤੀ, ਤਾਂ ਅਗਲੇ ਨੇ ਮਜ਼ਾਕ ਬਣਾਉਣਾ, ਅਗਲੇ ਨੇ ਤਮਾਸ਼ਾ ਬਣਾਉਣਾ ਸਾਰਿਆਂ ਸਾਹਮਣੇ। ਸੋ ਆਪਣਾ ਦੁੱਖ, ਆਪਣਾ ਦਰਦ, ਆਪਣੀ ਤਕਲੀਫਾਂ, ਆਪਣੀ ਪੀੜਾ ਸਿਰਫ ਆਪਣੇ ਗੁਰੂ ਨੂੰ ਸੁਣਾਉਣੀਆਂ, ਹੋਰ ਕਿਸੇ ਨੂੰ ਨਹੀਂ ਸੁਣਾਉਣੀਆਂ। ਇੱਥੇ ਸਾਡਾ ਕੋਈ ਆਪਣਾ ਨਹੀਂ ਜੇ ਹੈਗਾ, ਸਿਰਫ ਮਾਲਕ ਹੀ ਹੈਗਾ ਵਾ, ਤੇ ਠੀਕ ਵੀ ਸਭ ਕੁਝ ਉਹੀ ਕਰ ਸਕਦਾ, ਹੋਰ ਕੋਈ ਕੁਝ ਨਹੀਂ ਕਰ ਸਕਦਾ। ਆਪਾਂ ਰੋ ਕੇ ਕਿਸੇ ਅੱਗੇ ਜਾਈਏ, ਸਾਨੂੰ ਕਿਸੇ ਨੇ ਚੁੱਪ ਨਹੀਂ ਕਰਾਉਣਾ, ਪਰ ਜੇ ਆਪਾਂ ਰੋ ਕੇ ਆਪਣੇ ਭਗਵਾਨ ਦੇ ਸਾਹਮਣੇ ਜਾਈਏ ਨਾ, ਆਪਣੇ ਮਾਲਕ ਦੇ ਅੱਗੇ ਬਹਿ ਕੇ ਦੋ ਅੱਥਰੂ ਵਹਾਈਏ, ਤੇ ਉਹ ਤਾਂ ਕੁਛ ਵੀ ਕਰਨਗੇ ਫਿਰ ਤੁਹਾਡੇ ਲਈ। ਗੁਰੂ ਚਾਹਵੇ ਤਾਂ ਕੀ ਨਹੀਂ ਹੋ ਸਕਦਾ ਜੀ, ਸਭ ਕੁਝ ਹੋ ਸਕਦਾ। ਕੁਛ ਵੀ ਨਾਮੁਮਕਿਨ ਨਹੀਂ ਹੈਗਾ ਇੱਥੇ। ਕੋਈ ਤਕਲੀਫ ਵੱਡੀ ਨਹੀਂ ਹੈਗੀ, ਕੋਈ ਸਮਾਂ ਵੱਡਾ ਨਹੀਂ ਹੈਗਾ। ਆਪਣੇ ਗੁਰੂ ਤੇ ਭਰੋਸਾ ਰੱਖੋ, ਮਾਲਕ ਤੇ ਵਿਸ਼ਵਾਸ ਰੱਖੋ ਪੂਰਾ ਕਿ ਜੇ ਸਾਰੇ ਨਾ ਕਰਦੇ ਵੀ ਪਏ ਐ, ਮੇਰਾ ਮਾਲਕ ਜ਼ਰੂਰ ਕੁਛ ਨਾ ਕੁਛ ਕਰੇਗਾ। ਮੇਰਾ ਭਗਵਾਨ ਮੈਨੂੰ ਫਸਣ ਨਹੀਂ ਦੇਗਾ, ਹਾਲਾਤਾਂ ਦੇ ਵਿੱਚ ਬਾਂਹ ਫੜ ਕੇ ਕਢਵਾਏਗਾ ਹੀ। ਮੈਂ ਜ਼ਿਆਦਾ ਫਿਕਰ ਨਹੀਂ ਕਰਨੀ, ਮਾਲਕ ਆਪਣੇ ਆਪ ਬਚਾਣਗੇ ਮੈਨੂੰ। ਫੇਰ ਦੇਖਣਾ ਮਾਲਕ ਕੀ ਕਰਦੇ ਤੁਹਾਡੇ ਲਈ। ਜਿੱਥੇ ਤੁਹਾਡੀ ਸੋਚ ਮੁੱਕ ਜਾਂਦੀ ਨਾ ਕਿ ਹੁਣ ਅੱਗੇ ਖਤਮ ਹੋ ਚੁੱਕਾ ਸਭ ਕੁਝ, ਮੇਰਾ ਮਾਲਕ ਤਾਂ ਉੱਥੋਂ ਹੀ ਸਭ ਕੁਝ ਸ਼ੁਰੂ ਕਰ ਦਿੰਦਾ ਜੇ। ਇਸ ਲਈ ਹਮੇਸ਼ਾ ਗੁਰੂ ਤੇ ਵਿਸ਼ਵਾਸ ਪੱਕਾ ਰੱਖਣਾ। ਗੁਰੂ ਹੀ ਸਾਡੀ ਦਵਾਈ ਹੈ, ਗੁਰੂ ਹੀ ਸਾਡਾ ਸੁੱਖ ਹੈ, ਗੁਰੂ ਹੀ ਸਾਡੀ ਖੁਸ਼ੀਆਂ, ਸਾਡੀ ਜ਼ਿੰਦਗੀ ਗੁਰੂ ਹੈ ਜੀ। ਗੁਰੂ ਤੋਂ ਪਿੱਛੇ ਹੋ ਜਾਓਗੇ, ਆਪਣੇ ਮਾਲਕ ਪਾਸੇ ਨਹੀਂ ਜਾਓਗੇ, ਦੁਨੀਆ ਤੇ ਵਿਸ਼ਵਾਸ ਰੱਖੋਗੇ, ਤਾਂ ਸਾਰੀ ਉਮਰ ਦੁਖੀ ਰਹੋਗੇ, ਪਰੇਸ਼ਾਨ ਰਹੋਗੇ। ਤੇ ਜੇ ਆਪਣੇ ਗੁਰੂ ਦੇ ਕੋਲ ਹੀ ਬੈਠੇ ਰਵਾਂਗੇ ਨਾ, ਤੇ ਫਿਰ ਤਾਂ ਕੋਈ ਦੁੱਖ ਪਰੇਸ਼ਾਨੀਆਂ ਸਾਨੂੰ ਤੰਗ ਕਰ ਹੀ ਨਹੀਂ ਪਾਣਗੇ। ਖੁਸ਼ ਰਹੋਗੇ ਹਮੇਸ਼ਾ। ਗੁਰੂ ਤਾਂ ਬਹੁਤ ਵੱਡਾ ਜੀ, ਸ਼ੱਕ ਨਾ ਕਰਨਾ ਕਦੇ ਗੁਰੂ ਦੀ ਰਹਿਮਤਾਂ ਤੇ। ਜਦੋਂ ਮਾਲਕ ਨੇ ਜ਼ਿੰਦਗੀ ਬਦਲਣੀ ਹੈ ਨਾ ਤੁਹਾਡੀ, ਤੇ ਤੁਹਾਨੂੰ ਆਪ ਨਹੀਂ ਪਤਾ ਲੱਗਣਾ, ਤੁਸੀਂ ਸੋਚਿਆ ਵੀ ਨਹੀਂ ਹੋਣਾ, ਮਾਲਕ ਨੇ ਇੰਨੀ ਸੋਹਣੀ ਜਗ੍ਹਾ ਤੇ ਬਿਠਾ ਦੇਣਾ ਤੁਹਾਨੂੰ। ਕੁਛ ਗਲਤ ਨਹੀਂ ਹੋਣ ਦੇਣਾ ਮਾਲਕ ਨੇ, ਮਾਲਕ ਸਾਂਭੀ ਬੈਠਾ ਤੁਹਾਨੂੰ। ਤੁਹਾਡੀ ਜ਼ਿੰਦਗੀ ਮਾਲਕ ਨੇ ਬੜੀ ਵਧੀਆ ਲਿਖੀ, ਬਸ ਇਹ ਯਾਦ ਰੱਖੋ।